ਸਤਿ ਸ਼੍ਰੀ ਅਕਾਲ ਜੀ। ਉਮੀਦ ਕਰਦੇ ਹਾਂ ਤੁਸੀਂ ਸਾਰੇ ਠੀਕ ਠਾਕ ਹੋਵੋਗੇ ਤੇ ਚੜ੍ਹਦੀ ਕਲਾ ਵਿੱਚ ਹੋਵੋਗੇ। ਤੇ ਇੱਥੇ ਆਪਾਂ ਪਨੀਰ ਦੀ ਭੁਰਜੀ ਬਣਾਉਣ ਲੱਗੇ ਹਾਂ। ਤੇਲ ਗਰਮ ਹੋ ਗਿਆ ਸੀ ਤੇ ਇਹਦੇ ਵਿੱਚ ਆਪਾਂ ਪਾਤਾ ਜੀਰਾ, ਤੇ ਜੀਰਾ ਭੁੰਨ ਕੇ ਤੇ ਵਿੱਚ ਆਪਾਂ ਪਾਤਾ ਲਸਣ। ਲਸਣ ਨੂੰ ਵੀ ਆਪਾਂ ਬਰਾਊਨ ਜਿਹਾ ਕਰਾਂਗੇ, ਲਾਲ ਜਿਹਾ ਜਦੋਂ ਹੋ ਗਿਆ ਤੇ ਫਿਰ ਵਿੱਚ ਆਪਾਂ ਪਿਆਜ਼ ਪਾਵਾਂਗੇ। ਲਓ ਜੀ, ਲਸਣ ਭੁੱਜ ਗਿਆ ਆਪਣਾ, ਲਾਲ ਜਿਹਾ ਹੋ ਗਿਆ ਤੇ ਹੁਣ ਵਿੱਚ ਆਪਾਂ ਪਾਤੀ ਹਰੀ ਮਿਰਚ। ਹਰੀ ਮਿਰਚ ਦੇ ਨਾਲ ਹੀ ਆਪਾਂ ਹੁਣ ਪਿਆਜ਼ ਪਾ ਦੇਣੇ ਆ। ਹਰੀ ਮਿਰਚ ਨੂੰ ਆਪਾਂ ਮਾੜਾ ਜਿਹਾ ਭੁੰਨਿਆ ਸੀਗਾ ਤੇ ਵਿੱਚ ਆਪਾਂ ਨਾਲ ਹੀ ਹੁਣ ਪਿਆਜ਼ ਪਾ ਦੇਣੇ ਆ। ਪਿਆਜ਼ ਬਰੀਕ ਬਰੀਕ ਕੱਟ ਲਏ ਸੀਗੇ ਆਪਾਂ ਤੇ ਹੁਣ ਆਪਾਂ ਪਿਆਜ਼ ਨੂੰ ਭੁੰਨ ਲਾਂਗੇ। ਜ਼ਿਆਦਾ ਨਹੀਂ ਭੁੰਨਣੇ ਆਪਾਂ, ਥੋੜ੍ਹੇ ਜਿਹੇ ਹਲਕੇ ਜਿਹੇ ਗੁਲਾਬੀ ਜਿਹੇ ਹੋ ਗਏ, ਇੰਨੇ ਕੁ ਭੁੰਨਾਂਗੇ ਆਪਾਂ। ਲਓ ਜੀ, ਪਿਆਜ਼ ਭੁੱਜ ਗਏ ਆਪਣੇ ਤੇ ਹੁਣ ਆਪਾਂ ਵਿੱਚ ਇਹਦੇ ਟਮਾਟਰ ਪਾ ਦਾਂਗੇ। ਟਮਾਟਰ ਦੇ ਨਾਲ ਹੀ ਆਪਾਂ ਬਾਕੀ ਜਿਹੜੇ ਮਸਾਲੇ ਪਾਉਣੇ ਉਹ ਪਾ ਦਾਂਗੇ। ਇਹ ਹਲਦੀ, ਗਰਮ ਮਸਾਲਾ, ਲੂਣ, ਲਾਲ ਮਿਰਚ, ਕਸੂਰੀ ਮੇਥੀ। ਲਾਲ ਮਿਰਚ ਆਪਾਂ ਥੋੜ੍ਹੀ ਪਾਈ ਹੈ ਕਿਉਂਕਿ ਹਰੀ ਮਿਰਚ ਵਿੱਚ ਪਾਈ ਆ। ਤੇ ਹੁਣ ਆਪਾਂ ਇਹਨਾਂ ਨੂੰ ਚੰਗੀ ਤਰ੍ਹਾਂ ਮਿਕਸ ਕਰਕੇ ਤੇ ਇਹਨਾਂ ਨੂੰ ਆਪਾਂ ਮਸਾਲੇ ਨੂੰ ਭੁੰਨ ਲਾਂਗੇ। ਲਓ ਜੀ, ਆਪਣਾ ਤੜਕਾ ਭੁੱਜ ਗਿਆ ਤੇ ਵਿੱਚ ਆਪਾਂ ਹੁਣ ਪਨੀਰ ਪਾ ਦਾਂਗੇ। ਪਨੀਰ ਵੀ ਆਪਾਂ ਇਹ ਘਰੇ ਬਣਾਇਆ ਆ। ਪਨੀਰ ਆਪਾਂ ਹੁਣੇ ਬਣਾਇਆ ਸੀਗਾ, ਜਿੱਦਾਂ ਨਾਲ ਹੀ ਬਣਾ ਕੇ ਨਾਲ ਹੀ ਆਪਾਂ ਤੜਕਾ ਲਾ ਲਿਆ। ਤੇ ਪਨੀਰ ਨੂੰ ਆਪਾਂ ਚੰਗੀ ਤਰ੍ਹਾਂ ਮਿਕਸ ਕਰ ਦਿਆਂਗੇ ਤੇ ਪੰਜ ਛੇ ਮਿੰਟ ਇਹਨਾਂ ਨੂੰ ਸੇਕ ਲਵਾਵਾਂਗੇ ਹੋਰ ਪਨੀਰ ਨੂੰ। ਲਓ ਜੀ, ਭੁਰਜੀ ਆਪਣੀ ਬਣ ਗਈ ਪਨੀਰ ਦੀ। ਭੁਰਜੀ ਪਨੀਰ ਦੀ ਬਣ ਕੇ ਹੋ ਗਈ ਤਿਆਰ। ਬਹੁਤ ਟੇਸਟੀ ਬਣਦੀ ਆ ਘਰ ਦੇ ਪਨੀਰ ਦੀ ਭੁਰਜੀ।